Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਹੱਡ ਬੀਤੀ ਸੱਚੀ ਘਟਨਾ ਸਾਂਝੀ ਕਰਨੀ ਹੈ, ਉਹ ਇੱਕ ਅਜਿਹੇ ਮੁੰਡੇ ਦੀ ਹੈ ਜਿਹਦਾ ਪਿਓ ਹੈ ਜਿਹੜਾ ਉਹ ਦਿਹਾੜੀ ਜਾਂਦਾ ਹੁੰਦਾ ਤੇ ਉਹਦਾ ਜਿਹੜਾ ਪੁੱਤ ਹੈ ਉਹ ਨਸ਼ੇ ਤੇ ਲੱਗ ਜਾਂਦਾ ਗਾ ਤੇ ਉਹ ਨਸ਼ੇ ਕਰਦਾ ਹੁੰਦਾ। ਜ਼ਿਮੀਂਦਾਰ ਹੁੰਦੇ ਨੇ ਉਹ, ਪਹਿਲਾਂ ਉਹਨਾਂ ਕੋਲੇ 2 ਕੁ ਕਿੱਲੇ ਜ਼ਮੀਨ ਵੀ ਹੁੰਦੀ ਹੈ ਤੇ ਉਹ ਵਿਕ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਨਸ਼ੇ ਕਰਨ ਲੱਗ ਜਾਂਦਾ। ਮਾਂ ਦੀ ਉਹਦੀ ਪਹਿਲਾਂ ਹੀ ਡੈਥ ਹੋ ਗਈ ਹੁੰਦੀ ਆ ਤੇ ਉਸ ਤੋਂ ਬਾਅਦ ਉਹਦਾ ਪਿਓ ਵੀ ਮਰ ਜਾਂਦਾ ਤੇ ਇਕੱਲਾ ਰਹਿ ਜਾਂਦਾ। ਜਿਹੜਾ ਘਰ ਆ ਉਹ ਵੀ ਵਿਕ ਜਾਂਦਾ, ਦਰ ਦਰ ਦੀਆਂ ਠੋਕਰਾਂ ਖਾਂਦਾ ਤੇ ਕਿਵੇਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚਦਾ ਉਹ ਤੇ ਕਿਵੇਂ ਉਹਨੂੰ ਨਸ਼ੇ ਦੀ ਲਤ ਹੈ ਜਿਹੜੀ ਹਟਦੀ ਆ। ਅੱਜ ਉਹ ਕਿਵੇਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਚਾਰ ਚਾਰ ਘਰ ਬਣਾਈ ਬੈਠਾ ਜਿਹੜੇ ਕਿ ਰੈਂਟ ਤੇ ਦਿੰਦਾ ਗਾ ਤੇ ਨਾਲ ਕੱਪੜੇ ਦੀ ਫੈਕਟਰੀ ਵੀ ਆ ਤੇ ਬਹੁਤ ਵਧੀਆ ਦਿਨ ਉਹਦੇ ਗੁਜ਼ਰ ਰਹੇ ਨੇ। ਆਪਾਂ ਇਹਦੇ ਬਾਰੇ ਗੱਲ ਕਰਾਂਗੇ ਤੇ ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਰਚਨਾ ਹੋਰ ਸਾਂਝੀ ਕਰਨ ਲੱਗੀ ਹਾਂ। ਤੇ ਕਿ ਇਹ ਗੱਲ ਇਹ ਹੈ ਕਿ ਕੋਈ ਵੀ ਕੰਮ ਪਰਮਾਤਮਾ ਦੀ ਰਜ਼ਾ ਦੇ ਵਿੱਚ ਕਿਵੇਂ ਕਰੀਏ, ਹੈ ਨਾ, ਤੇ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ। ਅਹੰਕਾਰ ਹੈ ਜਿਹੜਾ, ਅਹੰਕਾਰ ਤੋਂ ਰਹਿਤ ਹੋ ਕੇ ਕੰਮ ਕਰਨਾ ਸਭ ਤੋਂ ਪਹਿਲਾ ਕਦਮ ਆ। ਅੱਜ ਕੱਲ੍ਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਸਭ ਦੇ ਵਿੱਚ ਮੈਂ ਵੜੀ ਹੋਈ ਆ, ਸਾਰੇ ਲੋਕ ਹੰਕਾਰੀ ਹੋ ਚੁੱਕੇ ਨੇ, ਹੈ ਨਾ। ਤੇ ਜਦੋਂ ਅਸੀਂ ਸੋਚਦੇ ਹਾਂ ਕਿ ਮੈਂ ਕਰ ਰਿਹਾ ਤਾਂ ਅਸੀਂ ਰਜ਼ਾ ਤੋਂ ਦੂਰ ਹੋ ਜਾਂਦੇ ਹਾਂ। ਪਰ ਜਦੋਂ ਅਸੀਂ ਕਹਿੰਦੇ ਹਾਂ ਕਿ ਇਹ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੋ ਰਿਹਾ ਹੈ ਤਾਂ ਅਸੀਂ ਭਾਣੇ ਦੇ ਵਿੱਚ ਚੱਲਦੇ ਹਾਂ ਤੇ ਹੰਕਾਰ ਨਹੀਂ ਆਉਂਦਾ। ਨਿੱਤ ਦੇ ਕੰਮ ਭਾਵੇਂ ਛੋਟੇ ਹੋਣ ਜਾਂ ਵੱਡੇ ਹੋਣ, ਉਹਨਾਂ ਦੇ ਪਿੱਛੇ ਦੀ ਭਾਵਨਾ ਪਵਿੱਤਰ ਹੋਣੀ ਚਾਹੀਦੀ ਆ। ਜੇਕਰ ਸੱਚਾਈ, ਸੇਵਾ, ਨਿਮਰਤਾ ਨਾਲ ਕੋਈ ਕੰਮ ਕੀਤਾ ਜਾਵੇ ਤਾਂ ਉਹ ਰਜ਼ਾ ਦੇ ਵਿੱਚ ਆ ਜਾਂਦਾ ਹੈ। ਹਰ ਕੰਮ ਦੀ ਸ਼ੁਰੂਆਤ ਸਿਮਰਨ ਨਾਲ ਕਰਨੀ ਚਾਹੀਦੀ ਹੈਗੀ ਤੇ Waheguru ਦਾ ਜਾਪ ਕਰਕੇ ਕਰਨੀ ਚਾਹੀਦੀ ਹੈ। ਉਹਨਾਂ ਕੋਲ ਅਰਦਾਸ ਕਰੋ ਕਿ ਇਹ ਕੰਮ ਰਜ਼ਾ ਵਿੱਚ ਹੋਵੇ ਅਤੇ ਕਿਸੇ ਦਾ ਸਾਡੇ ਹੱਥਾਂ ਦੇ ਕੋਲੋਂ ਨੁਕਸਾਨ ਨਾ ਹੋਵੇ। ਕਈ ਵਾਰ ਕੰਮ ਨਹੀਂ ਬਣਦੇ, ਰੁਕਾਵਟ ਆ ਜਾਂਦੀ ਹੈ, ਕੰਮ ਨਾ ਮਿਲਣਾ ਜਾਂ ਹੋਰ ਸਮੱਸਿਆ ਆਉਣ ਤੇ ਮਨ ਹੈ ਜਿਹੜਾ ਉਹ ਹਾਰ ਜਾਂਦਾ, ਇਨਸਾਨ ਟੁੱਟ ਜਾਂਦਾ। ਪਰ ਜੇ ਅਸੀਂ ਵਿਸ਼ਵਾਸ ਰੱਖੀਏ ਕਿ ਜੋ ਵੀ ਹੋ ਰਿਹਾ ਉਹ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੋ ਰਿਹਾ, ਤਾਂ ਅਸੀਂ ਆਤਮਿਕ ਤੌਰ ਤੇ ਸ਼ਾਂਤ ਰਹਿੰਦੇ ਹਾਂ। ਜਿੱਥੇ ਵੀ ਝੂਠ, ਧੋਖਾ, ਨਿਆਂ, ਮਤਲਬ ਇਹ ਕੁਛ ਚੱਲਦਾ ਉਹ ਤੇ ਜੇ ਨਹੀਂ ਹੋ ਰਿਹਾ ਹੈਗਾ ਕੁਛ ਵਧੀਆ, ਤਾਂ ਉੱਥੇ ਪਰਮਾਤਮਾ ਦੀ ਰਜ਼ਾ ਜਿਹੜੀ ਉਹ ਹੁੰਦੀ ਹੈ, ਹੈ ਨਾ। ਤੇ ਕਈ ਵਾਰੀ ਜਿੱਥੇ ਝੂਠ ਹੁੰਦਾ, ਧੋਖਾ ਹੁੰਦਾ, ਨਿਆਂ ਨਹੀਂ ਹੁੰਦਾ, ਹੈ ਨਾ, ਉੱਥੇ ਰਜ਼ਾ ਨਹੀਂ ਹੁੰਦੀ Waheguru ਦੀ। ਤੇ ਸੱਚ, ਇਮਾਨਦਾਰੀ ਤੇ ਧਰਮ ਹੈ ਜਿਹੜਾ, ਉਹਦੇ ਰਾਹ ਤੇ ਚੱਲਣਾ ਤੁਰਦਾ ਜਿਹੜਾ ਬੰਦਾ, ਉਹਦੇ ਵਿੱਚ Waheguru ਦੀ ਰਜ਼ਾ ਹੁੰਦੀ ਹੈ। ਤੇ ਇਸ ਕਰਕੇ ਆਪਾਂ ਨੂੰ ਹਰ ਕੰਮ Waheguru ji ਦੇ ਰਜ਼ਾ ਦੇ ਨਾਲ ਕਰਨਾ ਚਾਹੀਦਾ ਹੈ ਤੇ ਸਕੂਨ ਬੜਾ ਮਿਲਦਾ ਹੈਗਾ, ਕਰਕੇ ਜ਼ਰੂਰ ਦੇਖਿਓ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ ਲੜਕੇ ਦੇ ਬਾਰੇ। ਉਹ ਵੀਰ ਹੈ ਜਿਹੜਾ, ਉਹ ਦੱਸਦਾ ਕਿ ਉਹ ਛੋਟੇ ਹੁੰਦੇ ਤੋਂ ਹੀ, ਜਦੋਂ ਉਹਨੇ ਪਲੱਸ 2 ਕਰ ਲਈ ਸੀਗੀ ਤੇ ਉਹ ਕੁਝ ਮਾੜੀ ਸੰਗਤ ਦੇ ਵਿੱਚ ਪੈ ਗਿਆ ਸੀਗਾ ਤੇ ਉਹਦਾ ਜਿਹੜਾ ਬਾਪ ਹੈ, ਪਿਓ ਆ ਉਹਦਾ, ਉਹ ਵੀ ਮਤਲਬ ਬਹੁਤ ਵਧੀਆ ਘਰ ਤੋਂ ਸੀਗੇ। ਚਲੋ 2 ਕਿੱਲੇ ਪੈਲੀ ਸੀ ਆਪਣੀ ਤੇ ਠੀਕ ਠਾਕ ਕੰਮ ਚੱਲ ਰਿਹਾ ਸੀਗਾ, ਕੋਈ ਪ੍ਰੋਬਲਮ ਨਹੀਂ ਸੀ। ਕਹਿੰਦੇ ਵੀ ਜਦੋਂ ਬੱਚੇ ਨੂੰ ਨਸ਼ੇ ਦੀ ਲਤ ਲੱਗ ਜਾਂਦੀ ਹੈ ਤਾਂ ਪਿਓ ਤਾਂ ਅਕਸਰ ਹਾਰ ਹੀ ਜਾਂਦਾ ਹੁੰਦਾ ਗਾ, ਹੈ ਨਾ। ਤੇ ਕਹਿੰਦੇ ਇਸੇ ਤਰ੍ਹਾਂ ਕੁਛ ਹੋਇਆ ਤੇ ਉਹਦੇ ਜਿਹੜੇ ਪਿਤਾ ਸੀਗੇ ਟੈਨਸ਼ਨ ਦੇ ਵਿੱਚ ਰਹਿੰਦੇ, ਕਈ ਬਿਮਾਰੀਆਂ ਨੇ ਘੇਰ ਲਏ ਤੇ ਪਿੰਡ ਦੇ ਲੋਕਾਂ ਨੇ ਮਿਹਣੇ ਦੇਣੇ, ਲੋਕਾਂ ਨੇ ਕਹਿਣਾ ਕਿ ਤੂੰ ਆਪਦੇ ਮੁੰਡੇ ਨੂੰ ਸਮਝਾ ਲਾ। ਉਹਨੇ ਲੜਾਈਆਂ ਕਰਨੀਆਂ ਤੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਲਈ ਤੇ ਕਾਲਜ ਨਾ ਜਾਣਾ, ਕਾਲਜ ਦੇ ਵਿੱਚ ਵੀ ਬੜਾ ਨਾਮ ਗੁੰਡਾਗਰਦੀ ਦੇ ਵਿੱਚ ਬਣ ਗਿਆ, ਹੈ ਨਾ। ਤੇ ਕੋਈ ਝਗੜੇ ਝਮੇਲੇ ਹੋਣੇ, ਪੈਸਾ ਲੱਗ ਜਾਣਾ, ਕੋਈ ਪੁਲਿਸ ਫੜ ਕੇ ਲੈ ਜਾਣਾ ਉਹਨੂੰ, ਪੁਲਿਸ ਨੇ ਫੜ ਕੇ ਲੈ ਜਾਣਾ, ਉੱਥੇ ਪੈਸੇ ਲੱਗ ਜਾਣੇ, ਮਤਲਬ ਬਹੁਤ ਬੁਰਾ ਹਾਲ ਹੋ ਗਿਆ। ਤੇ ਜਿਹੜੀ 2 ਕਿੱਲੇ ਜ਼ਮੀਨ ਸੀ ਪਹਿਲਾਂ, ਉਹ ਗਹਿਣੇ ਹੋ ਗਈ ਤੇ ਖਰਚੇ ਇੱਥੋਂ ਤੱਕ ਵੱਧ ਗਏ ਕਿ ਉਹਨਾਂ ਦੀ ਜਿਹੜੀ ਜ਼ਮੀਨ ਸੀਗੀ ਉਹ ਵਿਕ ਗਈ, ਘਰ ਰਹਿ ਗਿਆ ਇਕੱਲਾ। ਹੁਣ ਪੈਸੇ ਤਾਂ ਆਉਂਦੇ ਨਹੀਂ ਸੀ ਕਿਤੋਂ ਖਾਣ ਲਈ, ਤਾਂ ਜਿਹੜਾ ਪਿਓ ਸੀ ਉਹ ਦਿਹਾੜੀ ਤੇ ਜਾਣ ਲੱਗ ਗਿਆ। ਉਹਨੇ ਦਿਹਾੜੀ ਜਾਣਾ ਤੇ ਇੱਟਾਂ ਢੋਣੀਆਂ ਤੇ ਮਿਸਤਰੀ ਨਾਲ ਕੰਮ ਕਰਨਾ, ਬੁਢਾਪੇ ਦੇ ਵਿੱਚ ਬੜਾ ਔਖਾ ਹੁੰਦਾ ਹੈ, ਪਰ ਪੁੱਤ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਤੇ ਜਿਹੜਾ ਉਹਦਾ ਬੇਟਾ, ਉਹ ਦੱਸਦਾ ਕਿ ਮੈਨੂੰ ਬਾਅਦ ਵਿੱਚ ਇਹਨਾਂ ਗੱਲਾਂ ਦਾ ਅਹਿਸਾਸ ਹੋਇਆ, ਕਿਉਂਕਿ ਜਦੋਂ ਇਨਸਾਨ ਨਸ਼ਾ ਕਰਦਾ ਹੁੰਦਾ ਨਾ, ਚਿੱਟੇ ਚੁੱਟੇ ਦਾ ਆਦੀ ਹੁੰਦਾ, ਤਾਂ ਉਹਨੂੰ ਸਿਰਫ ਨਸ਼ਾ ਹੀ ਦਿਸਦਾ ਹੁੰਦਾ, ਕਿਸੇ ਨਾਲ ਮੋਹ ਮੁਹੱਬਤ ਉਹਨੂੰ ਨਹੀਂ ਹੁੰਦੀ, ਉਹਨੂੰ ਸਿਰਫ ਨਸ਼ੇ ਨਾਲ ਹੀ ਮੋਹ ਮੁਹੱਬਤ ਹੁੰਦੀ ਹੈ। ਤੇ ਕਹਿੰਦੇ ਵੀ ਉਹਨੇ ਹਮੇਸ਼ਾ ਨਸ਼ਾ ਕਰਨਾ, ਸਵੇਰੇ ਉੱਠਣਾ, ਉੱਠ ਕੇ 10-11 ਵਜੇ ਚਲੇ ਜਾਣਾ ਆਪਣੇ ਦੋਸਤਾਂ ਦੇ ਨਾਲ ਤੇ ਉਹਨੇ ਨਸ਼ੇ ਤੇ ਲੱਗ ਜਾਣਾ, ਬਸ ਟੀਕੇ ਟੂਕੇ ਵੀ ਲਾਉਣੇ, ਬੜਾ ਬੁਰਾ ਹਾਲ ਸੀਗਾ। ਤੇ ਕਹਿੰਦੇ ਵੀ ਜਦੋਂ ਪਿਤਾ ਉਹਦਾ ਜਮੀ ਹਾਰ ਗਿਆ ਤੇ ਉਹਦੀ ਡੈਥ ਹੋ ਗਈ, ਟੈਨਸ਼ਨ ਦੇ ਵਿੱਚ ਅਟੈਕ ਵਗੈਰਾ ਆਇਆ ਤੇ ਉਹਦੀ ਡੈਥ ਹੋ ਗਈ ਤੇ ਮੁੰਡਾ ਰਹਿ ਗਿਆ ਇਕੱਲਾ। ਤੇ ਉਹਨੇ ਹਮੇਸ਼ਾ ਹੀ ਨਸ਼ੇ ਦੇ ਵਿੱਚ ਪਿਆ ਰਹਿਣਾ। ਤੇ ਉਸ ਤੋਂ ਬਾਅਦ ਉਹਦਾ ਘਰ ਸੀ ਜਿਹੜਾ, ਉਹ ਵੀ ਵਿਕ ਗਿਆ। ਕੁਛ ਨਾਲ ਵਾਲੇ ਮੁੰਡੇ ਵੀ ਐਵੇਂ ਦੇ ਸੀਗੇ, ਖਾ ਗਏ ਕਹਿਣ ਦਾ ਮਤਲਬ, ਹੈ ਨਾ। ਤੇ ਖਰਚਾ ਇਹਦੇ ਪੱਲਿਓਂ ਹੋਣਾ ਤੇ ਨਸ਼ਾ ਤਿੰਨ ਚਾਰ ਜਣਿਆਂ ਨੇ ਕਰਨਾ। ਤੇ ਕਹਿੰਦੇ ਵੀ ਘਰ ਵੀ ਵਿਕ ਚੁੱਕਿਆ ਸੀਗਾ, ਉਹਦੇ ਹੱਥ ਪੱਲੇ ਹੁਣ ਕੁਛ ਵੀ ਨਹੀਂ ਸੀਗਾ। ਹੁਣ ਜਦੋਂ ਟਾਈਮ ਆਇਆ ਉਹਨੂੰ ਖਵਾਉਣ ਦਾ, ਤਾਂ ਕਿਸੇ ਨੇ ਉਹਦੇ ਨਾਲ ਉਹਨੂੰ ਰੋਟੀ ਵੀ ਦੇਣੀ ਪਸੰਦ ਨਹੀਂ ਸੀ ਕਰਦੇ। ਜੋ ਕਿਸੇ ਦੇ ਘਰੇ ਜਾ ਕੇ ਪੈਂਦਾ ਜਾਂ ਕਿਸੇ ਨਾਲ ਜਾਂਦਾ, ਤਾਂ ਉਹਨਾਂ ਦੇ ਘਰ ਦੇ ਸੀ ਜਿਹੜੇ, ਉਹ ਘਰੇ ਲੜਾਈ ਕਰਦੇ ਤੇ ਉਹਨੂੰ ਘਰੋਂ ਕੱਢ ਦਿੰਦੇ। ਬਹੁਤ ਦੁਰਵਿਵਹਾਰ ਉਹਦੇ ਨਾਲ ਹੋਣ ਲੱਗ ਗਿਆ। ਤੇ ਉਸ ਤੋਂ ਬਾਅਦ ਕਹਿੰਦੇ ਵੀ ਇੱਕ ਦਿਨ ਐਦਾਂ ਹੀ ਸੱਥ ਦੇ ਵਿੱਚ, ਜਿੱਦਾਂ ਬੁੱਢੇ ਬੈਠਦੇ ਆ ਨਾ, ਬਜ਼ੁਰਗ, ਤੇ ਕਹਿੰਦੇ ਸੱਥ ਦੇ ਵਿੱਚ ਬੈਠੇ ਹੋਏ ਸੀਗੇ ਤੇ ਕਹਿੰਦੇ ਵੀ ਮੈਂ ਵੀ ਉੱਥੇ ਹੀ ਬੈਠਾ ਹੋਇਆ ਸੀ।
ਤੇ ਕਹਿੰਦੇ ਮੈਨੂੰ ਇੱਕ ਬਜ਼ੁਰਗ ਨੇ ਸਮਝਾਇਆ ਕਿ ਬੇਟੇ ਵੀ ਇੱਦਾਂ ਵਧੀਆ ਗੱਲਾਂ ਨਹੀਂ ਹੈਗੀਆਂ, ਵੀ ਦੇਖ ਤੇਰਾ ਡੈਡੀ ਵੀ ਇੱਦਾਂ ਹੀ ਡੈਥ ਹੋ ਗਈ, ਤੁਹਾਡਾ ਘਰ-ਬਾਰ ਵਧੀਆ ਸੀ, ਕਾਫੀ ਕੁਛ ਉਹਨੇ ਸਮਝਾਇਆ। ਤੇ ਮੈਂ ਉਹਦੀਆਂ ਗੱਲਾਂ 'ਤੇ ਕੋਈ ਧਿਆਨ ਨਾ ਦਿੱਤਾ। ਪਰ ਜਦੋਂ ਮੈਂ ਰਾਤ ਨੂੰ ਜਾ ਕੇ ਇੱਕ ਧਰਮਸ਼ਾਲਾ ਦੇ ਵਿੱਚ ਰਾਤ ਕੱਟੀ ਤੇ ਮੈਂ ਬੜਾ ਔਖਾ ਵੀ ਹੋਇਆ ਤੇ ਨਸ਼ੇ ਲਈ ਵੀ ਮੇਰੇ ਕੋਲ ਉਸ ਦਿਨ ਪੈਸੇ ਨਹੀਂ ਸੀਗੇ ਤੇ ਕਹਿੰਦੇ ਵੀ ਮੈਂ ਤੜਫਿਆ ਬਹੁਤ। ਤੇ ਉਹਦੀਆਂ ਜਿਹੜੀਆਂ ਗੱਲਾਂ ਸੀ, ਕਹਿੰਦੇ ਵੀ ਉਹ ਮੇਰੇ ਦਿਮਾਗ ਦੇ ਵਿੱਚ ਸਾਰੀ ਰਾਤ ਚੱਲਦੀਆਂ ਰਹੀਆਂ ਤੇ ਮੈਨੂੰ ਆਪਣੇ ਮਾਂ-ਬਾਪ ਦੀ ਬਹੁਤ ਯਾਦ ਆਉਂਦੀ ਰਹੀ। ਤੇ ਉਸ ਤੋਂ ਬਾਅਦ ਕਹਿੰਦੇ ਵੀ ਚਲੋ ਅਗਲੇ ਦਿਨ ਮੈਨੂੰ ਫਿਰ ਨਸ਼ਾ ਮਿਲ ਗਿਆ। ਇੱਦਾਂ ਹੀ ਟਾਈਮ ਲੰਘਦਾ ਗਿਆ ਤੇ ਜਦੋਂ 15-20 ਦਿਨ ਹੋਰ ਲੰਘ ਗਏ ਕਹਿੰਦੇ, ਤਾਂ ਉਸ ਤੋਂ ਬਾਅਦ ਮੈਂ ਉਸ ਤੇ ਵੀਰ ਬੱਸ ਦੇ ਵਿੱਚ ਕਿਤੇ ਜਾ ਰਿਹਾ ਸੀਗਾ। ਕਹਿੰਦੇ ਵੀ ਉੱਥੇ ਬੱਸ ਦੇ ਵਿੱਚ ਇੱਕ ਕਥਾਵਾਚਕ ਦੀ ਕਥਾ ਚੱਲ ਰਹੀ ਸੀਗੀ LED 'ਤੇ, ਤੇ ਕਹਿੰਦੇ ਵੀ ਉਹ ਦੱਸ ਰਹੇ ਸੀ ਕਥਾਵਾਚਕ ਕਿ ਇੱਦਾਂ ਹੀ ਕੋਈ ਇਨਸਾਨ ਨਸ਼ੇ ਨਾਲ ਤੁੰਨ ਰਹਿੰਦਾ ਸੀ, ਵੀ ਫੈਮਿਲੀ ਪੂਰੀ ਉਹਦੀ ਖਤਮ ਹੋ ਗਈ ਸੀ, ਮੋਹ ਮੁਹੱਬਤ ਵਾਲਾ ਕੋਈ ਨਹੀਂ ਸੀ ਉਹਨੂੰ ਮੂੰਹ ਲਾਉਂਦਾ ਹੈਗਾ, ਇਕੱਲਾ ਰਹਿ ਗਿਆ ਸੀ, ਐਂਡ 'ਤੇ ਕੋਈ ਸਾਥ ਨਹੀਂ ਦਿੰਦਾ ਨਸ਼ੇੜੀਆਂ ਦਾ, ਵੀ ਇਹ ਇੱਕ ਤਰ੍ਹਾਂ ਦਾ ਪਾਪ ਹੀ ਹੈਗਾ, ਵੀ ਸਾਰਾ ਕੁਛ ਵਿਕ ਗਿਆ। ਵੀ ਉਸ ਤੋਂ ਬਾਅਦ ਉਹ ਕਿਵੇਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਿਆ ਹੈ ਨਾ, ਤੇ ਸਾਰਾ ਕੁਛ ਉਹਦੀ ਜ਼ਿੰਦਗੀ ਦੇ ਵਿੱਚ ਠੀਕ ਹੋ ਗਿਆ, ਵੀ ਜਿਹੜੇ ਗੁਨਾਹ ਨੇ ਉਹ ਜਿਹੜਾ Waheguru ਉਹ ਬਖਸ਼ਣਹਾਰ ਹੈ, ਬਖਸ਼ਦਾ ਹੈ ਨਾ। ਤੇ ਕਹਿੰਦੇ ਵੀ ਮੇਰੇ ਦਿਮਾਗ ਦੇ ਵਿੱਚ ਉਹ ਗੱਲਾਂ ਫਿਰ ਚੱਲਦੀਆਂ ਰਹੀਆਂ। ਤੇ ਕਹਿੰਦੇ ਵੀ ਮੈਂ ਸੋਚਿਆ ਤੇ ਵੀ ਮੈਂ ਇੱਕ ਵਾਰ ਜਾ ਕੇ ਆਵਾਂ, ਮੇਰਾ ਦਿਲ ਕਰਿਆ। ਤੇ ਕਹਿੰਦੇ ਕੁਦਰਤੀ ਤੌਰ 'ਤੇ ਮੈਨੂੰ ਇੱਕ ਪਿੰਡ ਦੇ ਵਿੱਚੋਂ ਹੀ ਲੜਕਾ ਮਿਲ ਗਿਆ ਤੇ ਉਹ ਜਾਂਦਾ ਰਹਿੰਦਾ ਸੀ ਉੱਥੇ। ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ ਮੈਂ ਤਾਂ Amritsar sahib ਜਾਣਾ, ਵੀ ਜੇ ਤੂੰ ਜਾਏਂਗਾ ਤਾਂ ਮੈਨੂੰ ਨਾਲ ਲੈ ਜਾਈਂ। ਕਹਿੰਦੇ ਅਗਲੇ ਸ਼ਨੀਵਾਰ ਉਹਨੇ ਜਾਣਾ ਸੀਗਾ ਤੇ ਕਹਿੰਦੇ ਆਉਣ ਵਾਲੇ ਸ਼ਨੀਵਾਰ ਮੈਂ ਉਹਦੇ ਨਾਲ ਟ੍ਰੇਨ 'ਤੇ ਚੱਲਿਆ ਗਿਆ। ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ ਜਦੋਂ ਮੈਂ ਹਾਜ਼ਰੀ ਭਰੀ ਤਾਂ ਮੈਨੂੰ ਇੰਨਾ ਜ਼ਿਆਦਾ, ਕਹਿੰਦਾ ਵੀਰ ਕਹਿੰਦਾ ਸਕੂਨ ਮਿਲਿਆ ਉੱਥੇ ਜਾ ਕੇ, ਮੈਨੂੰ ਕੋਈ ਨਸ਼ਾ ਯਾਦ ਨਹੀਂ ਆਇਆ। ਤੇ ਕਹਿੰਦੇ ਵੀ ਜਿਹੜਾ ਉਹ ਲੜਕਾ ਸੀਗਾ ਉਹ ਕਾਫੀ ਸਮਝਦਾਰ ਸੀਗਾ, ਸਰਕਾਰੀ ਟੀਚਰ ਲੱਗਿਆ ਹੋਇਆ ਸੀਗਾ ਤੇ ਕਈ ਸਾਲਾਂ ਦਾ ਟੀਚਰ ਦਾ ਵੀ ਐਕਸਪੀਰੀਅੰਸ ਸੀਗਾ ਤੇ ਆਲੇ ਦੁਆਲੇ ਦਾ ਵੀ ਇੱਕ ਮੈਂਬਰ ਸੀਗਾ ਮਤਲਬ ਪਿੰਡ ਦਾ ਉਹ। ਤੇ ਕਹਿੰਦੇ ਵੀ ਉਹ ਮੈਨੂੰ ਕਹਿੰਦਾ ਵੀ ਐਂ ਕਰ ਵੀ ਤੂੰ ਇੱਥੇ ਹੀ ਰਹਿ ਕੁਛ ਦਿਨ, ਅਗਲੇ ਹਫ਼ਤੇ ਤੈਨੂੰ ਲੈ ਜਾਊਂਗਾ। ਕਹਿੰਦਾ ਮੈਂ ਕਿਹਾ ਵੀ ਠੀਕ ਹੈ, ਮੈਂ ਇੱਥੇ ਰਹਿ ਲੈਂਦਾ, ਬਾਕੀ ਮੈਨੂੰ ਇਹ ਸੀ ਵੀ ਮੇਰਾ ਕਿਹੜਾ ਕੋਈ ਘਰ-ਬਾਰ ਹੈ, ਮੈਂ ਸੌਂਗਾ ਕਿੱਥੇ, ਰੋਟੀ ਕਿੱਥੋਂ ਖਾਊਂਗਾ। ਕਹਿੰਦਾ ਉਹ ਮੈਨੂੰ ਉੱਥੇ ਛੱਡ ਆਇਆ, ਮੈਂ ਉੱਥੇ ਰਿਹਾ, ਮੈਂ ਇੱਕ ਹਫ਼ਤਾ ਉੱਥੇ ਸੇਵਾ ਕਰੀ, ਹਮੇਸ਼ਾ ਸੇਵਾ ਕਰਦੇ ਰਹਿਣਾ ਤੇ ਉੱਥੇ ਸੋ ਜਾਣਾ। ਕਹਿੰਦਾ ਉਹਨਾਂ ਤੋਂ ਮੈਂ 3-4 ਦਿਨਾਂ ਬਾਅਦ ਉੱਥੇ ਇੱਕ ਬਾਬਾ ਜੀ ਨਾਲ ਮੇਰੀ ਗੱਲਬਾਤ ਹੋਈ ਤੇ ਕਹਿੰਦੇ ਵੀ ਉਹਨਾਂ ਨੇ ਮੈਨੂੰ ਇੱਕ ਕਮਰਾ ਦਵਾਤਾ ਤੇ ਉਹਦੇ ਵਿੱਚ ਮੈਂ ਉੱਥੇ ਕੁਝ ਦਿਨ ਸੇਵਾ ਦੇ ਲਈ ਰੁਕਿਆ। ਤੇ ਮੈਂ ਸੇਵਾ ਕਰਨੀ, ਜਦੋਂ ਜਾਗ ਖੁੱਲ੍ਹ ਜਾਣੀ, ਨੀਂਦ ਖੁੱਲ੍ਹ ਜਾਣੀ, ਜਾਗ ਆ ਜਾਣੀ, ਤਾਂ ਕਹਿੰਦੇ ਮੈਂ ਸੇਵਾ ਕਰਨੀ ਤੇ ਆ ਕੇ ਪੈ ਜਾਣਾ, ਰੈਸਟ ਕਰਨਾ। ਤੇ ਕਹਿੰਦੇ ਇਸੇ ਤਰ੍ਹਾਂ ਇੱਕ ਹਫ਼ਤਾ ਲੰਘ ਗਿਆ। ਇੱਕ ਹਫ਼ਤੇ ਦੇ ਵਿੱਚ ਮੈਨੂੰ ਬਿਲਕੁਲ ਵੀ ਨਸ਼ਾ ਯਾਦ ਨਹੀਂ ਆਇਆ ਤੇ ਮੈਨੂੰ ਕੋਈ ਤੋੜ ਨਹੀਂ ਲੱਗੀ ਕਿਸੇ ਚੀਜ਼ ਦੀ। ਮੈਂ ਪ੍ਰਸ਼ਾਦਾ ਪਾਣੀ ਲੰਗਰ ਦੇ ਵਿੱਚੋਂ ਛਕਣਾ ਤੇ ਬਸ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ। ਜਿੰਨਾ ਜ਼ਿਆਦਾ ਸਕੂਨ ਮੈਨੂੰ ਉੱਥੇ ਜਾ ਕੇ ਮਿਲਿਆ, ਕਹਿੰਦਾ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਮਿਲਿਆ।
ਤੇ ਉੱਥੇ ਮੈਨੂੰ ਯਾਦ ਆਇਆ ਵੀ ਕਾਸ਼ ਕਿ ਮੈਂ ਪਹਿਲਾਂ ਇੱਥੇ ਆ ਗਿਆ ਹੁੰਦਾ, ਕਿ ਮੇਰਾ ਬਾਪ ਹੈ ਜਿਹੜਾ ਉਹ ਇੱਦਾਂ ਨਾ ਮਰਦਾ, ਉਹਦੀ ਰੂਹ ਨੂੰ ਸਕੂਨ ਮਿਲਦਾ, ਕਿ ਮੇਰੀ ਮਾਂ ਇੱਦਾਂ ਨਾ ਮਰਦੀ। ਮਤਲਬ ਬਹੁਤ ਕੁਛ ਯਾਦ ਆਇਆ। ਤੇ ਮੈਂ ਇਹੀ ਕਹਿਣਾ ਵੀ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਜੇ ਕੋਈ ਨਸ਼ਾ ਕਰਦਾ ਵੀ ਹੈ ਤਾਂ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਜ਼ਰੂਰ ਜਾਣਾ ਚਾਹੀਦਾ ਗਾ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਕਈ ਦਿਨ ਹੋ ਗਏ ਉੱਥੇ, 8 ਦਿਨ ਹੋ ਗਏ ਆਏ ਨੂੰ, ਤਾਂ ਕਹਿੰਦੇ ਵੀ ਮੈਨੂੰ ਉਹ ਮੁੰਡੇ ਦੀ ਕਾਲ ਆਈ ਜਿਹੜਾ ਮੈਨੂੰ ਨਾਲ ਲੈ ਕੇ ਗਿਆ ਸੀ। ਉਹ ਕਹਿੰਦਾ ਵੀ 3-4 ਦਿਨ ਵਿੱਕੀ ਮੈਂ ਤਾਂ ਨਹੀਂ ਆਉਂਦਾ ਹੈਗਾ, ਵੀ ਤੂੰ ਆਉਣਾ ਤਾਂ ਵਾਪਸ ਆ ਜਾ। ਕਹਿੰਦਾ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਜੇ ਮੇਰਾ ਦਿਲ ਕਰਿਆ ਤਾਂ ਮੈਂ ਆ ਜਾਊਂਗਾ, ਵੀ ਮੈਂ ਫਿਲਹਾਲ ਇੱਥੇ ਹਾਂ, ਜਦ ਕਿ ਮੇਰੇ ਕੋਲ ਤਾਂ ਕਿਰਾਇਆ ਵੀ ਨਹੀਂ ਸੀ ਵਾਪਸ ਜਾਣ ਲਈ। ਤੇ ਕਹਿੰਦੇ ਵੀ ਮੈਂ ਉੱਥੇ ਹੀ ਰੁਕਿਆ ਤੇ ਦੂਜੇ ਤੀਜੇ ਦਿਨ ਇੱਕ ਬੰਦਾ ਮਿਲਿਆ ਮੈਨੂੰ ਉੱਥੇ ਬਰਤਨਾਂ ਦੀ ਸੇਵਾ ਕਰਦੇ। ਉਸ ਤੋਂ ਬਾਅਦ ਅਸੀਂ ਬੈਠੇ ਕੁਛ ਟਾਈਮ ਉੱਥੇ, ਤਾਂ ਉਹ ਵੀ ਕੋਲੇ ਬੈਠਾ ਸੀ। ਉਹ ਮੈਨੂੰ ਪੁੱਛਣ ਲੱਗ ਗਿਆ ਵੀ ਕੀ ਕਰਦਾ, ਕਿੱਦਾਂ। ਕਹਿੰਦਾ ਮੈਂ ਸਾਰਾ ਕੁਛ ਦੱਸਿਆ ਵੀ ਇੱਦਾਂ ਕਰਕੇ ਮੇਰੇ ਕੋਲ ਤਾਂ ਅੱਜ ਕੱਲ੍ਹ ਕੁਛ ਵੀ ਨਹੀਂ ਹੈ। ਤੇ ਸ਼ਾਇਦ ਮੈਨੂੰ ਇੱਦਾਂ ਲੱਗਿਆ ਵੀ ਉਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਮੇਰੇ ਕੋਲੇ ਭੇਜਿਆ ਸੀ, ਉਹਨਾਂ ਦੀ ਕਿਰਪਾ ਇੰਨੀ ਛੇਤੀ ਹੋ ਜਾਂਦੀ ਹੈ ਵੀ ਮੈਂ ਹੈਰਾਨ ਸੀਗਾ ਕਿ Waheguru ji, ਤੁਸੀਂ ਇੰਨੀ ਛੇਤੀ ਸੁਣ ਲੈਂਦੇ ਹੋ। ਤੇ ਮੈਂ ਹਮੇਸ਼ਾ ਸੇਵਾ ਕਰਦੇ ਹੀ ਸੋਚਦਾ ਸੀ ਵੀ ਮੈਂ ਆਪਣਾ ਸਾਰਾ ਕੁਛ ਗਵਾ ਲਿਆ, ਵੀ ਮੇਰੇ ਕੋਲੇ ਰਹਿਣ ਲਈ ਜਗ੍ਹਾ ਨਹੀਂ, ਖਾਣ ਲਈ ਰੋਟੀ ਨਹੀਂ, ਵੀ ਮੈਂ Waheguru ji ਕੀ ਕਰੂੰਗਾ। ਤੇ ਇਹੀ ਸੋਚਦਾ ਸੀ ਵੀ ਤੁਸੀਂ ਕੋਈ ਰਾਹ ਦਿਖਾਓ, ਮੈਂ ਨਸ਼ੇ 'ਤੇ ਨਹੀਂ ਲੱਗਣਾ ਚਾਹੁੰਦਾ, ਵੀ ਤੁਸੀਂ ਮੈਨੂੰ ਸਿੱਧੇ ਰਾਹ ਪਾ ਦਿਓ, ਮੈਂ ਤੁਹਾਡਾ ਅੱਜ ਤੋਂ ਬਾਅਦ, ਵੀ ਤੁਸੀਂ ਮੈਨੂੰ ਰੱਖ ਲਓ ਬਸ। ਤੇ ਕਹਿੰਦੇ ਉਸ ਤੋਂ ਬਾਅਦ ਉਹ ਬੰਦਾ ਮੈਨੂੰ ਮਿਲਿਆ ਤੇ ਉਹਨੇ ਮੈਨੂੰ ਕਿਹਾ ਵੀ ਇੱਦਾਂ ਕਰਕੇ ਜੇ ਤੂੰ ਕੰਮ ਚਾਹੁੰਦਾ ਗਾ ਤਾਂ ਵੀ ਮੇਰੀ ਕੱਪੜੇ ਦੀ ਫੈਕਟਰੀ ਆ ਬਹੁਤ ਵੱਡੀ, ਵੀ ਮੈਂ ਇੱਕ ਬ੍ਰਾਂਚ ਖੋਲ੍ਹਣੀ ਚਾਹੁੰਦਾ ਤੁਹਾਡੇ ਸ਼ਹਿਰ ਦੇ ਵਿੱਚ, ਵੀ ਜੇ ਤੂੰ ਹੈਲਪ ਕਰੇਗਾ ਤਾਂ ਦੇਖ ਲੈ, ਵੀ ਤੈਨੂੰ ਰਹਿਣ ਦੇ ਲਈ ਕਮਰਾ ਫ੍ਰੀ ਤੇ ਬਾਕੀ ਵੀ ਮੈਂ ਸਾਰਾ ਕੁਛ ਕਰਕੇ ਦਊਂਗਾ ਤੇ ਤਨਖਾਹ ਵੀ 25,000 ਰੁਪਇਆ ਦੇ ਦੂੰਗਾ। ਤੇ ਕਹਿੰਦਾ ਮੈਂ ਹਾਂ ਕਰਤੀ ਝੱਟ ਦੇਣੇ। ਮੈਂ ਸੋਚਿਆ ਰੁਜ਼ਗਾਰ ਮਿਲਦਾ, ਕਿਉਂਕਿ ਮੈਨੂੰ ਇਹ ਸੀਗਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹ ਬੰਦੇ ਨੂੰ ਭੇਜਿਆ ਗਾ। ਤੇ ਕਹਿੰਦੇ ਮੈਨੂੰ ਉਹ ਆਪਣਾ ਐਡਰੈਸ ਦੇ ਗਏ ਸਾਰਾ ਕੁਛ। ਤੇ ਉਸ ਤੋਂ ਬਾਅਦ ਕਹਿੰਦੇ ਵੀਰਵਾਰ ਵਾਲੇ ਦਿਨ ਉਹ ਮੁੰਡਾ ਜਿਹੜਾ ਪਿੰਡੋਂ ਆਇਆ ਤੇ ਉਹਦੇ ਨਾਲ ਮੈਂ ਵਾਪਸ ਚਲਿਆ ਗਿਆ, ਕਿਉਂਕਿ ਮੇਰੇ ਕੋਲ ਤਾਂ ਕਿਰਾਇਆ ਨਹੀਂ ਸੀ, ਉਹਨੇ ਹੀ ਮੇਰਾ ਕਿਰਾਇਆ ਲਾਇਆ। ਤੇ ਕਹਿੰਦੇ ਵਾਪਸ ਆਏ ਜਦੋਂ, ਉਸ ਤੋਂ ਬਾਅਦ ਉਹਨਾਂ ਦਾ ਫੋਨ ਆ ਗਿਆ ਵੀ ਜੇ ਤੁਸੀਂ ਪਹੁੰਚ ਗਏ ਹੋ ਤਾਂ ਅਸੀਂ ਤੁਹਾਡੇ ਕੋਲੇ ਵੀ ਆ ਜਾਂਦੇ ਹਾਂ ਸਰਵੇ ਕਰਨ, ਵੀ ਕਿੱਥੇ ਸ਼ੋਪ ਖੋਲ੍ਹਣੀ ਹੈ, ਕੀ ਕਰਨਾ। ਤਾਂ ਕਹਿੰਦੇ ਵੀ ਉਹ ਆ ਗਏ। ਉਸ ਤੋਂ ਬਾਅਦ 3-4 ਦਿਨਾਂ ਬਾਅਦ ਹੀ ਉਹਨਾਂ ਨੇ ਇੱਕ ਵਧੀਆ ਸ਼ੋਅਰੂਮ ਲੈ ਕੇ ਦੇਤਾ ਤੇ ਜਿਹਦੇ ਵਿੱਚ ਉਹਨਾਂ ਨੇ ਆਪਣਾ ਕੱਪੜਾ ਭੇਜਿਆ, ਦੁਕਾਨ ਖੋਲ੍ਹਤੀ, ਉਹਦੇ ਉੱਪਰ ਹੀ ਰਹਿਣ ਦੇ ਲਈ ਇੱਕ ਕਮਰਾ, ਕਿਚਨ ਸੀਗਾ। ਤੇ ਕਹਿੰਦੇ ਵੀ ਮੈਂ ਉੱਥੇ ਰਹਿਣ ਲੱਗ ਗਿਆ ਫ੍ਰੀ, ਕੋਈ ਰੈਂਟ ਨਹੀਂ ਸੀਗਾ। ਤੇ ਕਹਿੰਦੇ ਉਹਨਾਂ ਨੇ ਐਡਵਾਂਸ ਦੇ ਵਿੱਚ ਮੈਨੂੰ 10,000 ਰੁਪਇਆ ਦਿੱਤਾ ਖਰਚੇ ਦੇ ਲਈ। ਕਹਿੰਦੇ ਹਰ ਮਹੀਨੇ ਉਹਨਾਂ ਨੇ ਮੈਨੂੰ 20-25 ਹਜ਼ਾਰ ਰੁਪਏ ਤਨਖਾਹ ਦੇਣੀ। ਤੇ ਉਸ ਤੋਂ ਬਾਅਦ ਕਹਿੰਦੇ ਮੈਂ ਨਾਲ ਨਾਲ ਇੱਕ ਦੋ ਮੁੰਡੇ ਰੱਖ ਲਏ ਤੇ ਨਾਲ ਨਾਲ ਮੈਂ ਪਿੰਡਾਂ ਦੇ ਵਿੱਚ ਕੱਪੜਾ ਵੇਚਣਾ ਸ਼ੁਰੂ ਕਰਤਾ। ਕਹਿੰਦੇ 2 ਸਾਲ ਦੇ ਵਿੱਚ ਐਸੀ ਕਿਰਪਾ ਹੋਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ, ਮੇਰੇ ਕੋਲ ਇੰਨਾ ਵਾਧਾ ਹੋਇਆ ਕਿ ਮੈਂ ਉਹ ਪੈਸਿਆਂ ਦੇ ਨਾਲ ਚਾਰ ਘਰ ਖਰੀਦੇ ਨੇ, ਜਿਹੜੇ ਮੈਂ ਰਹਿ ਅੱਜ ਵੀ ਉਹੀ ਦੁਕਾਨ ਦੇ ਉੱਪਰ ਆ ਤੇ ਉਹਨਾਂ ਦੇ ਕੰਮ ਸਾਂਭਿਆ ਹੋਇਆ, ਕਿਉਂਕਿ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਉਹ ਕੰਮ ਦਵਾਇਆ ਸੀਗਾ। ਤੇ ਕਹਿੰਦੇ ਵੀ ਮੈਂ ਆਪਣੇ ਚਾਰ ਘਰ ਲੈ ਚੁੱਕਿਆ ਤੇ ਉਹ ਸਾਰੇ ਰੈਂਟ ਤੇ ਨੇ। ਤੇ ਇੱਕ ਛੋਟੀ ਜਿਹੀ ਫੈਕਟਰੀ ਜਿਹੜੀ ਕਿ ਮੈਂ ਲੋਅਰ ਟੀ ਸ਼ਰਟਾਂ, ਹੋਰ ਕਾਫੀ ਮਤਲਬ ਇੱਦਾਂ ਮੁੰਡਿਆਂ ਵਾਲੇ ਕੱਪੜੇ ਅੱਜ ਹੁੰਦੇ ਆ ਜਿਹੜੇ, ਉਹਨਾਂ ਦੀ ਫੈਕਟਰੀ ਮੇਰੇ ਕੋਲ ਖੋਲ੍ਹੀ ਹੋਈ ਹੈ ਮੇਰੀ ਆਪਣੀ। ਤੇ ਕਹਿੰਦੇ ਵੀ ਮੈਂ ਉਹਦੇ ਵਿੱਚ ਕਾਫੀ ਵਰਕਰ ਰੱਖ ਚੁੱਕਿਆ ਤੇ Waheguru ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ ਤੇ ਉਹਦੇ ਤੋਂ ਹੀ ਮੈਂ ਚਾਰ ਘਰ ਖਰੀਦ ਚੁੱਕਿਆ 2 ਸਾਲਾਂ ਦੇ ਵਿੱਚ। ਤੇ ਕਹਿੰਦੇ ਹੁਣ ਮੈਨੂੰ ਕੋਈ ਨਸ਼ੇ ਦੀ ਲੱਤ ਨਹੀਂ ਤੇ ਹੁਣ ਮੈਂ ਇੱਕ ਜਿੰਮ ਖੋਲ੍ਹੀ ਹੈ ਆਪਣੀ ਤੇ ਉਹਦੇ ਵਿੱਚ ਜਿਹੜੇ ਮੁੰਡੇ ਨਸ਼ਾ ਕਰਦੇ ਨੇ ਉਹਨਾਂ ਨੂੰ ਸਮਝਾ ਕੇ, Waheguru ਦੇ ਲੜ ਲਗਾ ਕੇ ਤੇ ਉਹ ਜਿੰਮ ਆ ਜਿਹੜਾ ਉੱਥੇ ਬਹੁਤ ਹੀ ਘੱਟ ਫੀਸ ਦੇ ਨਾਲ ਜਿੰਮ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ। ਤੇ Waheguru ਨੇ ਬਹੁਤ ਕਿਰਪਾ ਕੀਤੀ ਹੈ ਵੀ ਸਾਰਾ ਪਿੰਡ ਹੈਰਾਨ ਆ ਵੀ ਕੀ ਤੋਂ ਕੀ ਬਣ ਗਿਆ। ਉਹ ਵੀਰ ਦੱਸਦਾ ਵੀ ਮੈਂ ਖੁਦ ਕੁਛ ਵੀ ਨਹੀਂ ਬਣਿਆ, ਵੀ ਮੈਨੂੰ ਤਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਬਣਾਇਆ ਜੋ ਵੀ ਬਣਾਇਆ ਗਾ। ਤੇ ਇਸ ਤਰ੍ਹਾਂ ਗਾ ਕਿ ਦੇਖੋ ਉਹ ਮੁੰਡਾ ਕਿੱਥੇ ਤੋਂ ਕਿੱਥੇ ਪਹੁੰਚ ਗਿਆ ਹੈ ਨਾ, ਫੈਕਟਰੀ, ਚਾਰ ਘਰ ਖਰੀਦ ਲਏ। ਤੇ ਉਹ ਵੀਰ ਕਹਿੰਦਾ ਵੀ ਅੱਜ ਮੈਂ ਰਹਿਣਾ ਉੱਥੇ ਹੀ ਆ ਜਿੱਥੇ ਮੈਂ ਕੰਮ ਕਰਦਾ, ਦੁਕਾਨ ਦੇ ਉੱਪਰ ਜਿਹੜਾ ਮੈਨੂੰ ਰੂਮ ਦਿੱਤਾ ਹੋਇਆ ਸੀ ਉੱਥੇ ਹੀ ਮੈਂ ਉਹੀ ਕੰਮ ਸਾਂਭਿਆ ਹੋਇਆ। ਖੁਦ ਮੈਂ ਅੱਗੇ ਹੋਰ ਵਰਕਰ ਰੱਖ ਲਏ, ਪਰ ਮੈਂ ਉਹੀ ਕੰਮ ਸਾਂਭਿਆ ਹੋਇਆ ਕਿਉਂਕਿ ਮੈਨੂੰ ਉਹ ਬਾਬਾ ਜੀ ਨੇ ਦਿੱਤਾ ਸੀ ਕੰਮ, ਉਸ ਕੰਮ ਤੋਂ ਹੀ ਮੈਨੂੰ ਵਾਧਾ ਹੋਇਆ ਤੇ ਮੈਂ ਉਹ ਛੱਡੂੰਗਾ ਨਹੀਂ, ਉਹਨਾਂ ਨਾਲ ਮੈਂ ਕੰਮ ਕਰਨਾ ਬੰਦ ਨਹੀਂ ਕਰੂੰਗਾ। ਤੇ ਵੀਰ ਨੇ ਦੇਖੋ ਆਪਣੀ ਫੈਕਟਰੀ ਲਾ ਲਈ, ਹੋਰ ਕਿੰਨਾ ਕੁਛ ਬਣਾ ਲਿਆ, ਸਾਰਾ ਕੁਛ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੋਇਆ। ਇਸ ਤਰ੍ਹਾਂ ਕਿ ਦੇਖੋ ਬਾਬਾ ਜੀ ਸੁਣਦੇ ਨੇ, ਪਤਾ ਨਹੀਂ ਕਦੋਂ ਕਿਵੇਂ ਹੈ ਨਾ ਕਿਸ ਰੂਪ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਸਵਾਰ ਦਿੰਦੇ ਨੇ, ਕੁਛ ਨਹੀਂ ਪਤਾ ਹੁੰਦਾ। ਉਹਦੀ ਇੱਕ ਹਫ਼ਤੇ ਦੀ ਸੇਵਾ ਨੇ ਉਹਨੂੰ ਤਾਰਤਾ, ਕਿੰਨਾ ਕੁਛ ਬਣ ਗਿਆ। ਤੇ ਇਹ ਅੱਜ ਦੀ ਆਪਣੀ ਸੱਚੀ ਘਟਨਾ ਸੀਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਸਾਰੀ ਵੀਡੀਓ ਦੇ ਵਿੱਚ ਕੁਝ ਵੀ ਗਲਤ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰਨਾ ਤੇ ਚੈਨਲ ਨੂੰ Subscribe ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। Waheguru ji ਕਾ ਖਾਲਸਾ, Waheguru ji ਕੀ ਫਤਿਹ।